ਪਿਛਲੇ 1 ਘੰਟੇ ਤੋਂ ਪੁਲਿਸ ਵੱਲੋਂ ਉਮੀਦਵਾਰਾਂ ਨੂੰ ਨਾਮਜ਼ਦਗੀ ਪੱਤਰ ਭਰਨ ਦੇ ਲਈ ਮਿੰਨੀ ਸਕੱਤਰੇਤ ਦੇ ਅੰਦਰ ਦਾਖਲ ਨਾ ਹੋਣ ਤੋਂ ਖਫਾ ਇੱਕ ਨੌਜਵਾਨ, ਜੋ ਕਿ ਆਜ਼ਾਦ ਤੌਰ ਉੱਤੇ ਨਗਰ ਨਿਗਮ ਦੀਆਂ ਚੋਣਾਂ ਲੜਨ ਦੀ ਤਿਆਰੀ ਕਰਕੇ ਆਇਆ ਸੀ, ਉਸਨੇ ਖੁਦ ਹੀ ਆਪਣੇ ਕਾਗਜ਼ ਅਤੇ ਐਨਓਸੀ ਫਾੜ ਦਿੱਤੇ। ਉਹਨਾਂ ਪੁਲਿਸ ਪ੍ਰਸ਼ਾਸਨ ਦੇ ਉੱਪਰ ਅਤੇ ਸਰਕਾਰ ਦੇ ਉੱਪਰ ਜੰਮ ਕੇ ਵਰਦਿਆਂ ਕਿਹਾ ਹੈ ਕਿ ਮੈਂ ਆਜ਼ਾਦ ਤੌਰ ਉੱਤੇ ਹੀ ਇਲੈਕਸ਼ਨ ਲੜਨੀ ਚਾਹੁੰਦਾ ਸੀ, ਪਰ ਜਿਸ ਢੰਗ ਦਾ ਵਰਤੀਰਾ ਪੁਲਿਸ ਦਿਖਾ ਰਹੀ ਹੈ, ਇਹ ਬਹੁਤ ਮਾੜਾ ਹੈ। ਇਸ ਲਈ ਮੈਂ ਆਪਣੇ ਖੁਦ ਹੀ ਕਾਗਜ਼ ਫਾੜ ਰਿਹਾ।
ਇਹ ਸਾਡੀ ਭੈਣ, ਇਹਦੇ ਨਾਲ ਇਹਨੂੰ ਬਹੁਤ ਤਰੀਕੇ ਨਾਲ ਜਲੀਲ
ਜੀ,
ਹਾਂ, ਜੇ ਮੈਨੂੰ
ਕੀਤਾ ਗਿਆ। ਅੱਜ ਇੱਕ ਮਿੰਟ ਜੀ, ਕਾਗਜ਼ ਪਾੜ ਦੇਣੇ ਇੱਕ ਜੁਦਾ ਗੱਲ ਹੈ।
2 ਮਿੰਟ ਜੀ।
ਹਾਂ,
ਤੁਸੀਂ 21 ਤਰੀਕ ਨੂੰ ਜੋ ਮਰਜ਼ੀ ਧੱਕਾ ਅਸੀਂ ਕਰਨਾ ਹੀ ਸੀ ਕਰ ਲੈਂਦੇ, ਪਰ ਘੱਟੋ ਘੱਟ ਤੁਸੀਂ ਬਾਬਾ
ਜੀ
ਨਹੀਂ ਤੁਸੀਂ ਬਣਾਓ।
ਭੀਮ ਰਾਓ ਅੰਬੇਡਕਰ ਦੇ ਸੰਵਿਧਾਨ ਦੀ ਤਾਂ ਸ਼ਰਮ ਕਰੋ।
ਜੀ ਜੀ
ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਦੀ ਮੁੱਖ ਮੰਤਰੀ ਦਫ਼ਤਰ 'ਚ ਫੋਟੋ ਲਾਉਂਦਾ ਹੋਵੇ, ਸ਼ਹੀਦ ਭਗਤ ਸਿੰਘ ਦੀ ਫੋਟੋ ਲਾਉਂਦਾ ਹੋਵੇ ਤੇ
ਜੀ
ਹਾਂ, ਨਹੀਂ, ਮੈਂ ਤਾਂ ਕਹਿੰਦੀ ਮੀਟਿੰਗ ਕਰਾਓ ਮੇਰੀ, ਮੈਨੂੰ ਬੰਦੇ ਬੁਲਾਓ।
ਧੀਆਂ ਭੈਣਾਂ ਨੂੰ ਹੱਥ ਪਾ ਕੇ, ਪ੍ਰਸ਼ਾਸਨ ਕਿੱਥੇ ਅੱਜ?
ਜੀ
ਅੱਜ ਪ੍ਰਸ਼ਾਸਨ ਕਿੱਥੇ ਆ?
ਮੈਂ ਕਰਿਆ ਅੱਜ ਤੱਕ ਖੜੀ ਨਹੀਂ ਇਸ ਸਰਕਾਰਾਂ 'ਚ, ਮੈਂ ਖੜੀ ਨਹੀਂ।
ਪ੍ਰਸ਼ਾਸਨ ਖੜਾ ਪਿੱਛੇ ਆ, ਭਾਈ ਸਾਹਿਬ ਸਾਰੇ ਦਿਖਾ ਦਿਓ।
ਜੀ
ਇਹ ਕੇਵਲ ਅਸੀਂ ਕਿਹਾ ਡੀਸੀ ਸਾਹਿਬ ਨੂੰ ਮਿਲਣਾ ਚਾਹੁੰਦੇ ਆ। ਡੀਸੀ ਜ਼ਿਲ੍ਹੇ ਦਾ ਬਾਪ ਤੇ ਮਾਂ ਹੁੰਦੀ ਹੈ।
ਹਾਂ,
ਇੱਥੇ ਡੀਸੀ ਲੇਡੀ ਆ, ਉਹ ਮਾਂ ਵਰਗੀ ਹੁੰਦੀ ਆ, ਤੇ ਜੇ ਬੰਦਾ ਹੋਇਆ ਬਾਪ ਵਰਗਾ ਹੁੰਦਾ। ਤੁਹਾਨੂੰ ਮੈਂ ਬੇਨਤੀ ਕਰਦਾ, ਡੀਸੀ ਕੋਲ ਇੰਨੀ ਤਾਕਤ ਹੁੰਦੀ ਹੈ, ਪੰਜਾਬ ਪੁਲਿਸ ਸੁਣ ਲੈ ਕੰਨ ਖੋਲ ਕੇ।
ਨਹੀਂ, ਮੈਂ ਬੰਦਾ ਹੀ ਨਹੀਂ, ਮਿਹਨਤ ਨਾਲ ਫੜਿਆ।
ਇੱਕ ਮਿੰਟ ਜੀ, ਡੀਸੀ ਕੋਲ ਇੰਨੀ ਸ਼ਕਤੀ ਹੁੰਦੀ ਹੈ, ਜੇ ਜ਼ਿਲ੍ਹੇ ਦਾ ਮਾਹੌਲ ਖਰਾਬ ਹੋਵੇ ਤਾਂ ਡੀਸੀ ਸਾਰੇ ਜ਼ਿਲ੍ਹੇ ਦੇ ਬੈਂਕਾਂ ਦਾ ਕੈਸ਼ ਆਪਣੇ ਘਰੇ ਮੰਗਾ ਸਕਦਾ। ਡੀਸੀ ਕੋਲ ਉਹ ਸ਼ਕਤੀ ਹੁੰਦੀ ਹੈ। ਅੱਜ ਡੀਸੀ ਸਾਹਿਬਾ ਇਹਦੇ ਗੇਟ ਤੇ ਪੰਜਾਬ ਪੁਲਿਸ ਲਾ ਕੇ ਕੇਵਲ ਅੱਜ ਡੈਮੋਕ੍ਰੇਸੀ ਲਈ ਜਿਹੜੇ ਲੜਨ ਆਏ ਨੇ ਉਰੇ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ, ਕਾਂਗਰਸ ਦੇ ਨੁਮਾਇੰਦਾ, ਅੱਜ ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਮੰਗ ਕਰਦੇ ਹਾਂ ਪੰਜਾਬ ਦੇ ਲੋਕਾਂ ਤੋਂ। ਪਹਿਲਾਂ ਪੰਜਾਬ ਦੇ ਲੋਕਾਂ ਨੂੰ ਵੀ ਅੱਜ ਸਵਾਲ ਹੈ ਕਿ ਤੁਸੀਂ 92 ਜਿਤਾ ਕੇ ਵਿਧਾਨ ਸਭਾ ਭੇਜੇ ਸੀ, ਉਹਨਾਂ ਦਾ ਕਨਵੀਨਰ ਦਿੱਲੀ ਬੈਠਾ।
ਹਾਂ
ਅੱਜ ਉਹ ਜਿਹੜਾ ਕਹਿੰਦਾ ਸੀ ਕਿ ਭੈਣ ਟੈਂਕੀ ਤੇ ਚੜ੍ਹ ਗਈ ਤੇ ਜਦੋਂ ਆਊਗੀ ਸਰਕਾਰ ਮੈਂ ਟੈਂਕੀ ਲਾਊਂਗਾ, ਭੈਣ ਤੇ ਟੈਂਕੀ ਤੋਂ ਉਤਰੀ ਨਹੀਂ ਸੀ ਮੁੜ ਕੇ ਉਹ।
ਹਾਂ
ਅੱਜ ਉਰੇ ਨਾ ਭੈਣ, ਨਾ ਧੀ, ਨਾ ਮਾਈ, ਨਾ ਬਾਪ, ਨਾ ਕੋਈ ਪੁੱਤ ਦੇਖਿਆ ਜਾ ਰਿਹਾ। ਪੱਗਾਂ ਅੱਜ ਰੁਲਣੀਆਂ ਨੇ। ਇਹ ਗੱਲ ਦਾ ਵਿਸ਼ੇਸ਼ ਧਿਆਨ ਕਰਿਓ ਕਿ ਅੱਜ ਪੰਜਾਬ ਦੀ ਧਰਤੀ ਤੇ ਅੱਜ ਕੈਂਡੀਡੇਟਾਂ ਦੀ ਪੱਗਾਂ ਤੇ ਧੀਆਂ ਆਪਣੇ ਚੁੰਨੀਆਂ ਰੋਲੇ ਤੇ ਪੰਜਾਬ ਪੁਲਿਸ ਇਹਦੀ ਬਰਾਬਰ ਦੀ ਸ਼ਰੀਕ ਹੈ, ਜ਼ਿੰਮੇਵਾਰ ਹੈ।
ਹਾਂ
ਜੇ ਮੇਰੀ ਭੈਣ ਨੇ ਕਿਹਾ, ਮੈਂ ਗੱਲ ਫੇਰ ਕਹਿਣਾ ਚਾਹੁੰਦਾ ਕਿ ਤੁਸੀਂ ਡਰਾਮਾ ਬੰਦ ਕਰਕੇ ਆ, ਮੈਨੂੰ ਪਤਾ ਨਹੀਂ ਇੰਚਾਰਜ ਸਾਹਿਬ ਖੜੇ ਨੇ, ਕੌਣ ਨੇ, ਕਿੱਥੇ ਪੋਸਟਡ ਨੇ।
ਹਾਂ, ਮੈਂ ਕਹਿੰਦੀ ਆ, ਮੈਂ ਬੰਦੇ ਮੇਰੇ ਸਾਹਮਣੇ ਮੈਨੂੰ। ਹਾਂ ਹਾਂ, ਸਰੇਆਮ ਸਮਝ ਆਮ ਆਦਮੀ ਤੇ ਬਣਾਓ।
ਜੇ ਇੰਚਾਰਜ ਸਾਹਿਬ ਨੂੰ ਵੀ ਇੰਨਾ ਜੋਸ਼ ਹੈ ਵੀ ਸਾਡੇ ਤੇ, ਇੱਕ ਮਿੰਟ ਜੀ, ਇੱਕ ਮਿੰਟ, ਜੇ ਤੁਹਾਨੂੰ ਇੰਨਾ ਜੋਸ਼ ਹੈ ਤੁਸੀਂ ਇਲੈਕਸ਼ਨ ਲੜ ਲਓ।
ਬਲਦੇਵ ਸਿੰਘ ਸੀ ਉਹਨਾਂ ਦਾ ਨਾਂ ਜੀ ਨੇ। ਹਾਂ,
ਮੈਂ ਕਹਿੰਦਾ ਤੁਸੀਂ ਜ਼ਿਲ੍ਹੇ ਦੇ ਪੁਲਿਸ ਹੈੱਡ ਨੂੰ ਮੇਅਰ ਬਣਾਓ, ਹਾਊਸ ਬਣਾਓ ਤੇ ਪੰਜਾਬ ਪੁਲਿਸ ਦੇ ਸਾਰੇ ਅਫਸਰਾਂ ਨੂੰ ਕਾਰਪੋਰੇਸ਼ਨ ਦਾ ਐਮਸੀ ਬਣਾ ਕੇ ਤੁਸੀਂ ਵੈਸੇ ਰਾਜ ਕਰ ਲਓ। ਤੁਹਾਨੂੰ ਸ਼ਰਮ ਹੋਣੀ ਚਾਹੀਦੀ ਹੈ। ਅੱਜ ਡੁੱਬ ਕੇ ਮਰ ਜਾਣਾ ਚਾਹੀਦਾ ਹਰ ਇੱਕ ਦਸਤਾਰ ਬੰਨਣ
ਡਾਕਟਰ ਸਾਹਿਬ,
ਨਹੀਂ, ਮੈਂ ਬੰਦਾ ਫੜ ਲਿਆ।
ਵਾਲੇ ਨੂੰ।
ਪ੍ਰਸ਼ਾਸਨ
ਅੱਜ ਪੰਜਾਬ ਦੇ ਵਿੱਚ ਜਿਹੜੀ ਮੁਰਦਾਬਾਦ,
bhagwant mann ਸਰਕਾਰ ਮੁਰਦਾਬਾਦ,
ਡਾਕਟਰ ਸਾਹਿਬ, ਪ੍ਰਸ਼ਾਸਨ ਦੇ ਸਾਹਮਣੇ ਪਰਚੇ ਖਿੱਚ ਕੇ ਲੈ ਕੇ ਜਾਏ ਜਾ ਰਹੇ,
ਮੁਰਦਾਬਾਦ,
ਹਾਂ, ਪੁਲਿਸ ਖੜੀ ਆ, ਪੁਲਿਸ ਖੜੀ ਆ,
ਸਰੇਆਮ ਇਹ ਸਭ ਕੁਝ ਹੋ ਰਿਹਾ ਹੈ। ਕਿੱਥੇ ਹੈ ਪੁਲਿਸ ਪ੍ਰਸ਼ਾਸਨ? ਕੀ ਕਾਰਵਾਈ ਕਰ ਕੀ ਹੋ ਰਹੀ ਹੈ
ਆ ਖੜਾ
ਕੁਛ ਵੀ ਨਹੀਂ ਕਰ ਰਹੀ,
ਇਹਨਾਂ ਤੇ ਅੱਜ ਕੀ?
ਪ੍ਰਸ਼ਾਸਨ, ਆ ਪ੍ਰਸ਼ਾਸਨ ਖੜਾ।
ਕੋਈ ਨਹੀਂ ਕਰ ਰਹੀ। ਉਹਨਾਂ ਦੇ ਹੱਥ 'ਚ ਨਹੀਂ ਹੈ, ਉਹਨਾਂ ਦੇ ਹੱਥ 'ਚ ਨਹੀਂ ਹੈ, ਉਹਨਾਂ ਦੇ ਹੱਥ 'ਚ ਨਹੀਂ ਹੈ।
ਇਹ ਸੁਣੋ ਇੱਕ ਮਿੰਟ, ਪ੍ਰਸ਼ਾਸਨ ਦਾ ਜ਼ੋਰ ਕੀ ਹੈ? ਅਸੀਂ ਕਿਹਾ ਡੀਸੀ ਸਾਹਿਬ ਨੂੰ ਮਿਲਣਾ, ਉਹ ਸਾਨੂੰ ਉਹ ਕਾਨੂੰਨ ਪੜ੍ਹਾ ਰਹੇ ਨੇ ਸਾਰਾ ਆਈਪੀਸੀ
ਜੀ।
ਮੈਂ ਤਾਂ ਫੜ ਲਿਆ ਸੀ ਬੰਦਾ।
ਜਿਹਦੇ ਨਾਲ ਜਿਹਦਾ ਪੰਜਾਬ ਪੁਲਿਸ ਚੱਲਦੀ ਹੈ ਤੇ ਦੇਸ਼ ਚੱਲਦਾ ਸੰਵਿਧਾਨ ਨਾਲ।
ਉਹ ਆਈਪੀਸੀ ਕਿੱਥੇ ਅੱਜ? ਸਾਰਾ ਕਾਨੂੰਨ ਸਾਡੇ ਤੇ ਲਾਗੂ ਹੋ ਰਿਹਾ।
ਜੀ।
ਕੇਵਲ ਅੱਜ ਸਾਰਾ ਜੋ ਵੀ ਉਰੇ ਸ਼ਕਤੀਆਂ ਨੇ, ਜੋ ਦੇਖਦੀਆਂ ਨਹੀਂ ਦੇਖਦੀਆਂ, ਅੱਜ ਸਾਰੀ ਝਾੜੂ ਦਾ ਹਾਊਸ ਬੋਰਡ ਤੇ ਲੱਗੀਆਂ ਹੋਏ ਨੇ। ਅੱਜ ਨਾ ਇਹਨਾਂ ਨੂੰ ਕੋਈ ਐਮਐਲਏ ਦੇਖ ਰਿਹਾ ਅੰਦਰ ਵੜਿਆ ਹੋਇਆ, ਨਾ ਇਹਨਾਂ ਨੂੰ ਕੋਈ ਹੋਰ ਕੈਂਡੀਡੇਟ ਦੇਖ ਰਿਹਾ, ਇਹਨੂੰ ਕੇਵਲ ਦੇਖਦੇ ਨੇ ਤਾਂ ਸਾਡੀ ਪਾਰਟੀ ਦੇ ਤੇ ਦੂਜੀ ਪਾਰਟੀ ਨੁਮਾਇੰਦੇ ਦੇਖਦੇ ਨੇ। ਆਹ ਡਾਂਗਾ ਡਾਂਗਾ ਲਾਈ ਬੈਠੇ ਨੇ। ਅਸੀਂ ਤਾਂ ਕਿਹਾ ਵੀ ਸਾਨੂੰ ਚੱਕ ਕੇ ਅੰਦਰ ਦੇ ਦਿਓ ਘੱਟੋ ਘੱਟ। ਇੱਕ ਮਿੰਟ ਭੈਣ ਜੀ, ਘੱਟੋ ਘੱਟ ਅਸੀਂ ਇੱਕ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਸਾਡੇ ਕੈਂਡੀਡੇਟ ਚੱਕ ਕੇ ਲੈ ਜਾਓ ਤੇ ਆ ਬਜਾਜ ਸਾਹਿਬ ਜਾਂ ਬਿੱਟੂ ਚੱਠਾ ਤੇ ਦਾਸ ਬਾਹਰ ਫਿਰਦਾ ਕਿਸ ਕੰਮ ਦਾ?
ਠੀਕ।
ਅਸੀਂ ਤਾਂ ਉਰੇ ਕਹਿਣਾ ਹੈ ਵੀ ਭਾਈ ਚੱਕ ਕੇ ਸਾਨੂੰ ਅੰਦਰ ਦੇ ਦਿਓ ਤੇ ਜਾਂ ਸਾਨੂੰ ਡੀਸੀ ਨੂੰ ਮਿਲਾ ਦਿਓ, ਨਹੀਂ ਨਹੀਂ ਤਾਂ ਉਰੇ ਧਰਨਾ ਲੰਮਾ ਚੱਲਣਾ ਹੈ।
bjp ਨੇ ਮੰਗ ਕੀਤੀ, bjp ਨੇ ਗਵਰਨਰ ਸਾਹਿਬ ਨੂੰ ਮੰਗ ਕੀਤੀ ਇਲੈਕਸ਼ਨ ਰੱਦ ਕੀਤੇ ਜਾਵੇ। ਅਕਾਲੀ ਦਲ ਵੀ ਕੋਈ ਵਫਦ ਮਿਲ ਰਿਹਾ ਜਾ ਕੇ ਗਵਰਨਰ ਸਾਹਿਬ ਨੂੰ?
ਉਹ ਯਾਰ, bjp ਨੂੰ ਵੀ ਸ਼ਰਮ ਹੋਣੀ ਚਾਹੀਦੀ ਹੈ।
ਜੀ।
ਅਮਿਤ ਸ਼ਾਹ ਦੇ ਰਿਮੋਟ ਕੰਟਰੋਲ ਨਾਲ ਮੁੱਖ ਮੰਤਰੀ ਉੱਠਦਾ ਤੇ ਉਹ ਮੁੱਖ ਮੰਤਰੀ ਬਹਿੰਦਾ।
ਜੀ।
ਜਿਹੜਾ ਮੁੱਖ ਮੰਤਰੀ ਦਾਰੂ ਪੀ ਜਹਾਜ਼ ਤੋਂ ਲਾਤਾ ਸੀ ਜਰਮਨ 'ਚ, ਉਹਦੀ ਵੀਡੀਓ ਅੱਜ ਤੱਕ ਨਹੀਂ ਜਾਰੀ ਹੋ ਸਕੀ।
ਜੀ। ਜੀ।
ਇਹ ਤੁਹਾਨੂੰ ਭੁਲੇਖਾ ਹੈ, ਇੱਕ ਇਹ bjp ਦਾ ਹੀ ਮੁੱਖ ਮੰਤਰੀ ਹੈ। ਅੱਜ ਇਹ ਡਰਾਮਾ ਕਰਨ ਲਈ ਦੇਖੋ, ਕਾਂਗਰਸ ਇਹਨਾਂ ਨਾਲ ਅਲਾਇੰਸ ਕਰਦੀ ਹੈ ਦੂਜੇ ਸੂਬਿਆਂ 'ਚ।
ਜੀ।
ਅੱਜ ਕਾਂਗਰਸ ਦੇ ਕੈਂਡੀਡੇਟ ਦਾ ਥੱਪੜ ਪੈ ਰਹੇ ਨੇ ਉਰੇ, ਚੁੰਨੀਆਂ ਖਿੱਚੇ ਰਹੇ, ਪੱਗਾਂ ਲਾਈਆਂ ਜਾ ਰਹੇ ਨੇ। ਅੱਜ ਕਾਂਗਰਸ ਦਾ ਰਾਹੁਲ ਗਾਂਧੀ ਦੱਸ ਸਕਦਾ ਕਿ ਤੁਹਾਡਾ ਅਲਾਇੰਸ ਕਿਸ ਕਿਸ ਬਿਨਾਂ ਤੇ ਕੀਤਾ ਸੀ? bjp ਅੱਜ ਮੁੱਖ ਮੰਤਰੀ ਚਲਾ ਰਹੀ ਹੈ। ਅੱਜ ਤੁਸੀਂ ਇੱਕ ਗੱਲ ਤਾਂ ਦੱਸੋ, ਤੁਸੀਂ ਕੇਵਲ ਅੱਜ ਪੰਜਾਬ ਦੀ ਲੜਾਈ ਲੜ ਕੌਣ ਰਿਹਾ? ਵਾਹਦ ਪਾਰਟੀ ਸ਼੍ਰੋਮਣੀ ਅਕਾਲੀ ਦਲ ਲੜਾਈ ਲੜ ਰਿਹਾ, ਕੋਈ ਲੜਾਈ ਲੜ ਰਿਹਾ। ਆ ਪੰਜਾਬ ਪੁਲਿਸ ਨੂੰ ਪਰ ਅੱਜ ਡੁੱਬ ਕੇ ਮਰ ਜਾਣਾ ਚਾਹੀਦਾ। ਤੇ ਚਲੋ ਉਹਦਾ ਸਰਕਾਰ ਤਾਂ ਗਈ ਗਈ, ਪਰ ਪੰਜਾਬ ਪੁਲਿਸ ਕਿੱਥੇ ਖੜੀ ਹੈ ਅੱਜ? ਆਈਪੀਸੀ ਤੇ ਸੰਵਿਧਾਨ ਕਿੱਥੇ ਹੈ?
ਨਾ ਮਹਿਲਾਵਾਂ ਦਾ ਸਨਮਾਨ ਹੋ ਰਿਹਾ, ਨਾ
ਨਾ ਇੱਥੇ ਲੇਡੀਜ਼ ਕੈਂਡੀਡੇਟ ਦੀ ਕੋਈ ਇੱਜ਼ਤ ਹੋ ਰਹੀ ਹੈ।
ਬਾਈ ਜੀ, ਫਾਈਲਾਂ ਖੋਈ ਜਾ ਰਹੀਆਂ ਨੇ। ਮੇਰੀ 28 ਨੰਬਰ ਦੀ ਫਾਈਲ ਖੋਹ ਕੇ ਲੈ ਗਏ। ਮੈਂ ਐਸਡੀਐਮ ਸਾਹਿਬ ਦੇ ਕਮਰੇ ਬਾਹਰ ਖੜਾ ਸੀਗਾ। 28 ਨੰਬਰ ਵਾਰਡ ਤੋਂ ਕੈਂਡੀਡੇਟ ਹੈ ਕਾਂਗਰਸ ਪਾਰਟੀ ਦਾ। ਮੈਂ ਬਿਲਕੁਲ ਜਦ ਨਾਰਮਲ ਹੋ ਗਿਆ, ਐਸਡੀਐਮ ਸਾਹਿਬ ਦੇ ਕਮਰੇ ਪਹੁੰਚ ਗਿਆ ਤਾਂ ਮੇਰੀ ਫਾਈਲ ਖੋਹ ਕੇ ਲੈ ਗਏ।
ਵਾਲੇ ਲੜੋ, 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 ਆ ਕੇ ਲੜੋ।
ਸਰਕਾਰ ਦੀ ਧੱਕੇਸ਼ਾਹੀ,
ਹਿੰਦੂਆਂ ਨਾਲ ਲੜੋਗੇ? ਹਿੰਦੂਆਂ ਨਾਲ ਫਾਈਲਾਂ ਖੋਲ ਰਹੇ।
ਗੰਦੀ ਸਰਕਾਰ ਦੀਆਂ ਗੰਦੀਆਂ ਨੀਤੀਆਂ।
ਹਾਏ ਹਾਏ,
ਐਸੀਆਂ ਸਰਕਾਰਾਂ ਨਾਲੋਂ ਤਾਂ ਪੰਜਾਬ ਚ ਚੁਣਾਵ ਹੋਣੇ ਰੱਦ ਹੋਣੇ ਚਾਹੀਦੇ। ਐਸੇ ਚੁਣਾਵ ਨਾ ਹੋਣ, ਐਸੇ ਚੁਣਾਵ ਨਾਲੋਂ ਨਾ ਚੁਣਾਵ ਹੋਣਾ ਉਹ ਵਧੀਆ।
ਪੰਜਾਬ ਸਰਕਾਰ ਮੁਰਦਾਬਾਦ।
ਘੱਟੋ ਘੱਟ ਫਾਰਮ ਤਾਂ ਭਰਨ ਦਿਓ।
ਪੰਜਾਬ ਸਰਕਾਰ ਮੁਰਦਾਬਾਦ।
ਇਹਦੇ ਉੱਪਰ ਸੰਗਿਆਨ ਲੈਣਾ ਚਾਹੀਦਾ ਹੈ।
ਫਾਰਮ ਭਰਨ ਦੀ ਤਾਂ ਘੱਟੋ ਘੱਟ ਹਰ ਕਿਸੇ ਨੂੰ ਅਧਿਕਾਰ ਹੈ।
ਮੈਂ ਸਾਡੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੂੰ ਬੇਨਤੀ ਕਰਦਾ, ਇਹ ਇਲੈਕਸ਼ਨ ਨਾਲ ਦੀ ਨਾਲ ਰੱਦ ਹੋਣ।
ਇੱਥੇ ਮਿਲਟਰੀ ਲਾਈ ਜਾਵੇ।
ਮੈਂ ਗਵਰਨਰ ਸਾਹਿਬ ਨੂੰ ਬੇਨਤੀ ਕਰਦਾ, ਇਲੈਕਸ਼ਨ ਰੱਦ ਹੋਣ।
ਇਹ ਇਲੈਕਸ਼ਨ ਰੱਦ ਹੋ
ਸਾਰੇ ਪਾਰਟੀਆਂ ਉਰੇ bjp ਦੇ ਜਿੰਨੇ ਵੀ ਕਾਰਿਆਕਰਤਾ ਹੈ, ਉਹਨਾਂ ਦੀ ਫਾਈਲਾਂ ਖੋਈਆਂ ਗਈਆਂ।
ਪੰਜਾਬ ਸਰਕਾਰ
100 100, 150 150 ਮੁੰਡਾ ਉਰੇ ਆ ਕੇ ਗੁੰਡਾਗਰਦੀ ਦਾ ਨਾਚ ਕਰ ਰਿਹਾ ਹੈ ਸਰੇਆਮ।
ਮੁੰਡੇ ਚੱਕ ਕੇ ਲੈ ਕੇ ਜਾ ਰਹੇ ਜੀ।
ਬਹੁਤ ਹੀ ਮਾੜਾ ਕੰਮ ਜਿਹੜਾ ਅੱਜ ਪੰਜਾਬ ਸਰਕਾਰ, bhagwant mann ਸਰਕਾਰ ਨੇ ਕੀਤਾ ਹੈ।
ਆ ਕੇ ਦੱਸੋ, ਆ ਲੇਡੀਜ਼ ਤੇ ਹੱਥ ਚੱਕੇ
ਲੇਡੀਜ਼।
ਹਿੰਦੂਆਂ ਤੇ ਅਤਿਆਚਾਰ ਕੀਤਾ ਹੈ। ਮੇਰੇ ਤਿਲਕ ਤੇ ਹੱਥ ਲਾਇਆ ਉਹ ਲੋਕਾਂ ਨੇ, ਇਹਨਾਂ ਨੇ ਹਿੰਦੂਆਂ ਤੇ ਅਤਿਆਚਾਰ ਕੀਤਾ ਹੈ ਸਰਕਾਰ ਨੇ। ਅਸੀਂ ਛੱਡਾਂਗੇ ਨਹੀਂ ਇਹਨਾਂ ਨੂੰ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ। ਜੈ ਕਰ ਵੀਰ ਬਜਰੰਗੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕਿੰਨੇ 6-7 ਬੰਦੇ ਗੇਟ ਤੇ ਖੜੇ ਨੇ।
ਕੀ ਇਹ ਪਾਰਦਰਸ਼ੀ ਨਾਲ ਚੋਣਾਂ ਹੋ ਰਹੀਆਂ ਨੇ?
ਹਾਂ, ਉਹ ਉੱਠ ਕੇ ਆਏ ਨਹੀਂ। ਮੈਂ ਬੰਦਾ ਫੜ ਲਿਆ, ਮੈਂ ਬੰਦਾ ਫੜ ਲਿਆ ਵੀ ਮੇਰੇ ਕਾਗਜ਼ ਕਿਵੇਂ ਫੜੇ, ਮੈਨੂੰ ਦੱਸੋ ਇਹਨੇ ਭੇਜਿਆ ਕਿਹਨੇ ਆ? ਪਰ ਉਹਨਾਂ ਨੇ ਮੈਨੂੰ ਧੱਕੇ ਮਾਰ ਕੇ ਕਹਿੰਦਾ, ਬੀਬੀ ਥੱਪੜ ਮਾਰਾਂਗੇ ਤੇਰੇ, ਚਪੇੜਾਂ ਮਾਰਾਂਗੇ ਤੇਰੇ।
ਭੈਣਾਂ ਤੇ ਹੱਥ ਪਾਉਣ ਵਾਲੇ ਪਰਚੇ ਦਰਜ ਕਰੋ,
ਦਰਜ ਕਰੋ, ਦਰਜ ਕਰੋ।
ਗੱਲ ਕਰੀ ਜੀ, ਹੱਥ ਪਾਉਣ ਵਾਲੇ ਪਰਚੇ ਦਰਜ ਕਰੋ।
ਆ ਮੈਂ ਸ਼ਕਲਾਂ ਦਿਖਾਉਂਦੀ, ਚਲੋ ਸ਼ਕਲਾਂ ਦਿਖਾਉਂਦੀ ਬੰਦਿਆਂ ਦੇ, ਮੈਨੂੰ ਨਾਂ ਨਹੀਂ ਪਤਾ, ਨਾਂ ਨਹੀਂ ਪਤਾ। ਮੈਂ ਸ਼ਕਲਾਂ ਦਿਖਾਉਂਦੀ, ਮੈਂ ਸ਼ਕਲਾਂ ਦਿਖਾਉਂਦੀ। ਕੁਛ ਨਹੀਂ, ਅਸੀਂ ਫਾਰਮ ਹੈ ਤੇ ਮੇਰੇ ਫਾਦਰ ਇਨ ਲਾ, ਅਸੀਂ ਫਾਰਮ ਭਰਨ ਅੰਦਰ ਵੜ ਗਏ ਸੀ, ਅੰਦਰ ਵੜ ਗਏ। ਸਾਨੂੰ ਤਾਂ ਪਤਾ ਨਹੀਂ ਸੀ ਵੀ ਉਹ ਬੰਦਾ ਇਹਨਾਂ ਦਾ ਕਿਸੇ ਦਾ ਖੜਿਆ ਹੋਇਆ। ਉਹਨੇ ਕਾਗਜ਼ ਲੈ ਲੈ ਕੇ ਭੱਜ ਗਿਆ।
ਵਾਰਡ ਕਿਹੜੀ ਹੈ ਤੁਹਾਡੀ?
ਉਹ 17 ਨੰਬਰ ਵਾਰਡ। ਮੈਂ ਪਿੱਛੇ ਪਿੱਛੇ ਭੱਜੀ। ਮੇਰੇ ਨਾਲ Sukhwinder Kaur ji, wife of Hardeep Singh, father in law Sardar Hakam Singh. ਠੀਕ ਹੈ, ਮੈਂ ਆਪਦੇ ਫਾਦਰ ਇਨ ਲਾ ਨਾਲ ਭਰਨਾ ਹੀ।
ਕਿਸੇ ਪਾਰਟੀ ਵੱਲੋਂ ਲੜ ਰਹੇ ਹੋ ਚੋਣਾਂ, ਆਜ਼ਾਦ?
ਹਾਂਜੀ, ਕਾਂਗਰਸ ਵੱਲੋਂ ਕਾਂਗਰਸ ਵੱਲੋਂ ਲੜ ਰਹੀ ਹਾਂ, ਕਾਂਗਰਸ ਦਾ ਕੈਂਡੀਡੇਟ।
ਜੀ।
ਮੈਂ ਅੰਦਰ ਐਂਟਰ ਹੋਈ ਹਾਂ। ਮੈਂ ਈਵਨਿੰਗ ਪਲੱਸ ਨਾਈਟ ਡਿਊਟੀ ਮੈਂ ਹਸਪੀਟਲ ਜਾ ਕੇ ਕਰਕੇ ਆਈ ਹਾਂ। ਹੈ ਮੈਂ ਕਰਕੇ ਇੰਨੀ ਮਿਹਨਤ ਨਾਲ ਮੈਂ ਫਾਰਮ ਭਰੇ, ਦਿਨ ਰਾਤ ਭੱਜ ਭੱਜ ਕੇ ਵਿੱਚੋਂ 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 ਆ ਕੇ ਮੈਂ ਆਪਦੇ ਫਾਰਮ ਭਰੇ, ਲਾਈਨਾਂ 'ਚ ਲੱਗ ਰਹੇ। ਫਿਰ ਫਾਇਦਾ ਕੀ ਆ? ਫਿਰ ਤੁਸੀਂ ਸਿੱਧੀ ਕਾਂਗਰਸ, ਹਾਂ, ਸਿੱਧੇ ਕਾਂਗਰਸ ਦੇ ਬਣਾ ਲਓ, ਸਾਨੂੰ ਕੋਈ ਪ੍ਰੋਬਲਮ ਨਹੀਂ। ਸਾਡੀ ਜੀ ਕਰੋ ਅਸੀਂ ਵੋਟ ਪਾਵਾਂਗੇ।
ਕਾਂਗਰਸ ਜਾਂ ਆਪ ਦੇ?
ਆਪ ਦੇ, ਕਾਂਗਰਸ ਵਾਲਿਆਂ ਨੇ, ਕਾਂਗਰਸ ਵਾਲਿਆਂ ਨੇ ਕਿਹਾ ਜਿਸ ਦੀ ਸਰਕਾਰ ਆ ਉਹਦੀ ਪਾਰਟੀ ਬਣੇਗੀ।
ਸ਼ਰੇਆਮ ਹੀ ਧੱਕਾ
ਸਾਨੂੰ ਪਤਾ, ਠੀਕ ਹੈ, ਸਾਨੂੰ ਪਤਾ ਇਹ ਵੀ ਜਿਹਦੀ ਸਰਕਾਰ ਆ ਉਹਦੇ ਹੀ ਜਿੱਤਣਗੇ। ਅਸੀਂ ਨਹੀਂ ਜਿੱਤ ਸਕਦੇ, ਅਸੀਂ ਫਿਰ ਵੀ ਕੋਸ਼ਿਸ਼ ਕਰੀ।
ਜਿੱਤ ਸਕਦੇ?
ਕਿਉਂਕਿ ਧੱਕਾ ਚੱਲ ਰਿਹਾ ਸਰੇਆਮ, ਸਰੇਆਮ, ਸਰੇਆਮ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਤੰਤਰ ਦੀ ਹੱਤਿਆ ਬੰਦ ਕਰੋ,
ਬੰਦ ਕਰੋ, ਬੰਦ ਕਰੋ। ਨਗਰ ਨਿਗਮ ਚੋਣਾਂ ਦਾ ਹਾਲ ਤੁਸੀਂ ਦੇਖ ਲਓ, ਪਹਿਲਾਂ ਸਰਪੰਚੀ ਚੋਣਾਂ ਦਾ ਹਾਲ ਸੀ, ਹੁਣ ਐਮਸੀ ਚੋਣਾਂ 'ਚ ਵੀ ਇਹ ਹਾਲ ਹੈ।
ਉਹ ਯਾਰ, ਕਾਗਜ਼ ਤਾਂ ਭਰ ਲੈਣ ਦਿਓ ਡੀਸੀ ਨੂੰ ਤਾਂ ਮਿਲ ਲੈਣ ਦਿਓ।
ਜੀ। ਜੀ।
ਇੱਥੇ ਲਿਖ ਕੇ ਲਾਇਆ ਇਹਨਾਂ ਨੇ ਕਿ ਨਾਮਜ਼ਦਗੀ ਪੱਤਰ ਦਾਖਲ ਕਰਨ ਲਈ ਗੇਟ ਦੀ ਵਰਤੋਂ ਕੀਤੀ ਜਾਵੇ।
ਜੀ ਜੀ ਜੀ
ਮੈਂ ਨਾਮਜ਼ਦਗੀ ਭਰਨੇ ਨਹੀਂ, ਮੈਂ ਨਹੀਂ ਕੈਂਡੀਡੇਟ, ਮੈਨੂੰ ਤਾਂ ਜਾਣ ਦਿਓ।
ਜੀ।
ਇਹ ਕਹਿੰਦੇ ਜੀ ਇਹ ਗੇਟ ਬੰਦ ਹੈ, ਇੱਥੇ ਲਿਖ ਕੇ ਲਾ ਦੇਣ ਕਿ ਪਬਲਿਕ ਵਾਸਤੇ ਗੇਟ ਬੰਦ ਹੈ। ਇਹ ਸਾਰੇ ਗੇਟ ਬੰਦ ਹੈ, ਸਾਰੇ ਪਾਸੇ aam aadmi party ਦੇ ਚਿੱਟੇ ਕੱਪੜਿਆਂ 'ਚ ਪੁਲਿਸ ਵਾਲੇ ਗੁੰਡੇ ਬਣ ਕੇ ਕੰਮ ਕਰ ਰਹੇ ਆ।
ਜੀ।
ਹਰ ਦੁਕਾਨ ਤੇ ਜਿੱਥੇ ਬਾਹਰ ਕੋਈ ਵੀ ਕੈਂਡੀਡੇਟ ਕਾਗਜ਼ ਭਰਨ ਜਾ ਰਿਹਾ, ਉਹਨੂੰ ਉੱਥੇ ਧਮਕਾਇਆ ਜਾ ਰਿਹਾ, ਉਹਦੇ ਉੱਥੇ ਕਾਗਜ਼ ਪਾੜੇ ਜਾ ਰਹੇ ਆ, ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਜਿਹੜਾ ਅੰਦਰ ਜਾਂਦਾ ਹੈ, ਇਹਨਾਂ ਦੇ ਗੁੰਡੇ ਉੱਥੇ ਕਾਗਜ਼ ਪਾੜ ਰਹੇ ਆ। ਪੁਲਿਸ ਵਾਲੇ ਚਿੱਟੇ ਕੱਪੜਿਆਂ ਦੇ ਵਿੱਚ ਜਿੰਨੀ ਗੁੰਡਾਗਰਦੀ ਕਰ ਰਹੇ ਹੈ, ਜਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਆਪਣਾ ਸਭ ਕੁਝ aam aadmi party ਦੇ ਅੱਗੇ ਟੇਕ ਚੁੱਕਿਆ, ਮੈਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਕੋਈ ਵੀ ਜਿਹੜੇ ਅਮਨ ਸ਼ਾਂਤੀ ਇੱਥੇ ਬਹਾਲ ਹੋਊਗੀ।
ਜੀ।
ਪੰਜਾਬ ਦੇ ਲੋਕਾਂ ਵਾਸਤੇ ਕਾਲਾ ਦਿਨ ਅੱਜ ਵਾਲਾ ਦਿਨ, ਪੰਜਾਬ ਦੇ ਲੋਕਾਂ ਦੇ ਵਾਸਤੇ ਇਹ ਜਿਹਾ ਦਿਨ ਆਏਗਾ ਕਦੇ, ਇਹ ਕਦੇ ਕਿਸੇ ਪੰਜਾਬੀ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਅੱਜ ਜੋ ਜਿਸ ਤਰੀਕੇ ਦੇ ਨਾਲ 92 ਸੀਟਾਂ ਜਿਤਾ ਕੇ aam aadmi party ਨੂੰ ਭੇਜਿਆ ਸੀ, ਅੱਜ ਅਸਲ ਬਦਲਾਅ ਦਾ ਜਿਹੜਾ ਚਿਹਰਾ ਉਹ ਨੰਗਾ ਹੋਇਆ। ਜੋ ਬਦਲਾਅ ਲੋਕਾਂ ਨੇ ਕੀਤਾ, ਅੱਜ ਉਸ ਸਰਕਾਰ ਦੇ ਨੁਮਾਇੰਦਗੀ ਅੱਜ ਇਹ ਹਾਲਤ ਕਰ ਰਹੇ ਇੱਥੇ ਲੋਕਾਂ ਦਾ, ਲੋਕਾਂ ਜਨਾਨੀਆਂ ਦੀ, ਲੇਡੀਜ਼ ਦੀ, ਭੈਣਾਂ ਦੀ, ਧੀਆਂ ਦੀ ਇੱਥੇ ਇਹ ਇੱਜ਼ਤਾਂ ਤੇ ਹੱਥ ਪੈ ਰਿਹਾ, ਚੁੰਨੀਆਂ ਰੋਲੀਆਂ ਜਾ ਰਹੀਆਂ, ਲੋਕਾਂ ਦੀਆਂ ਪੱਗਾਂ ਲਾਹੀਆਂ ਜਾ ਰਹੀਆਂ, ਤੇ ਹੋਰ ਇਹ aam aadmi party ਸਰਕਾਰ ਕੀ ਕਰੇਗੀ?
ਹਾਂਜੀ ਗੋਲਡੀ ਜੀ, ਕੀ ਹੋਇਆ ਅੱਜ ਜਿਹੜਾ ਤੁਸੀਂ ਉਰੇ ਐਵੇਂ ਇਕੱਠੇ ਹੋ ਕੇ ਸਾਰੇ?
ਇਕੱਠੇ ਹੀ ਸਾਡੇ ਇੱਕ ਤਾਂ ਪ੍ਰੋਹਿਤ ਜੀ ਆਏ, ਕੈਲਾਸ਼ ਪ੍ਰੋਹਿਤ ਜੀ, ਉਹਨਾਂ ਨੂੰ ਫੈਲ ਪਾੜਦੀ, ਉਹਨਾਂ ਨੂੰ ਚੱਕ ਕੇ ਲੈ ਗਈ ਪੁਲਿਸ ਜੀ।
ਹਾਂਜੀ। ਕਿਹੜੀ ਪਾਰਟੀ ਤੋਂ ਖੜੇ?
ਆਪਣੇ ਕਾਂਗਰਸ ਦੇ ਆ ਜੀ, ਅਸੀਂ ਕਾਂਗਰਸੀ ਵਰਕਰ ਆ।
ਅੱਛਾ ਜੀ।
ਅਸੀਂ ਕਾਂਗਰਸ ਪਿੱਛੇ ਲੜ ਰਹੇ ਆ, ਪਰ ਇੱਥੇ ਧੱਕਾ ਹੋਇਆ ਜਾ ਰਿਹਾ, ਧੱਕਾ ਕਰ ਰਹੀ ਹੈ ਆਪ ਸਰਕਾਰ, ਸ਼ਰੇਆਮ ਪੁਲਿਸ ਦੇ ਥਰੂ ਧੱਕਾ ਕਰਾਇਆ ਜਾ ਰਿਹਾ। ਸਾਨੂੰ ਫਾਈਲਾਂ ਨਹੀਂ ਭਰਨ ਦੇ ਰਹੇ, ਸਾਡੇ ਬੰਦੇ ਚੱਕੇ ਜਾ ਰਹੇ ਨੇ ਤੇ ਹੋ ਸਕਦਾ ਹੈ ਅਸੀਂ ਉਰੇ ਖੜੇ ਆ, ਸਾਨੂੰ ਵੀ ਚੱਕ ਲੈਣ, ਪਰ ਸਾਨੂੰ ਕਿਸੇ ਦਾ ਡਰ ਨਹੀਂ ਹੈ। ਕੋਈ ਗੱਲ ਨਹੀਂ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਟਾਈਮ ਹੈ, ਵਕਤ ਹੈ, ਸਾਰਿਆਂ ਦਾ ਆਉਂਦਾ ਹੈ, ਪਰ ਇੰਨਾ ਧੱਕਾ ਨਹੀਂ ਕਰਨਾ ਚਾਹੀਦਾ। ਸਾਡੇ ਜੇ ਉਹਨਾਂ 'ਚ ਦਮ ਹੈ ਕਿ ਅਸੀਂ ਜਿੱਤਣਾ ਹੈ, ਲੜਨਾ ਹੈ, ਤਾਂ ਫਿਰ ਸਾਨੂੰ ਫਾਰਮ ਤਾਂ ਭਰਨ ਦੇਣ।
ਬਿਲਕੁਲ
ਫਾਰਮ ਭਰਨਗੇ ਤਾਂ ਹੀ ਲੜਨ ਯੋਗ ਹੈ। ਫਿਰ ਆਪਣੀਆਂ ਉਹ ਬਾਹਾਂ ਫੜ ਕੇ ਵੈਸੇ ਹੀ ਬਣਾ ਦੇਣ ਐਮਸੀ, ਫਿਰ ਸਾਨੂੰ ਕਿਉਂ ਕਹਿ ਰਹੇ ਨੇ ਫਾਰਮ ਭਰੋ?
ਬਿਲਕੁਲ। ਕਿਹੜੇ ਕਿਹੜੇ ਬੰਦੇ ਚੱਕੇ ਗਏ ਜੀ ਹੋਰ ਤੁਹਾਡੇ ਕਿਹੜੇ ਐਮਸੀ?
ਸਾਡੇ ਇੱਕ ਹੈਪੀ ਐਮਸੀ ਚੱਕੇ ਗਏ ਆ ਜੀ ਤ੍ਰਿਪੜੀ ਤੋਂ, ਅਮਨਦੀਪ ਜੀ ਚੱਕੇ ਗਏ ਆ, ਕੈਲਾਸ਼ ਪ੍ਰੋਹਿਤ ਜੀ ਚੱਕੇ ਗਏ ਆ, ਹੋਰ ਪਤਾ ਨਹੀਂ ਕਿਹਨੂੰ ਕਿਹਨੂੰ ਚੱਕਣਗੇ ਜੀ।
ਅੱਛਾ ਜੀ। ਕੀ ਕਾਰਨ ਕੀ ਦੇਖਦੇ ਹੋ ਇਸ ਚੀਜ਼ ਦਾ ਜਿਹੜਾ ਚੱਕ ਰਹੇ ਆ, ਕੀ ਕਾਰਨ?
ਕਾਰਨ ਇਹਨਾਂ ਨੂੰ ਡਰ ਹੈ ਜੀ, ਇਹਨਾਂ ਨੂੰ ਡਰ ਹੈ ਜੀ ਕਿ ਜੇ ਇਹ ਖੜ ਗਏ ਤੇ ਜਿੱਤ ਗਏ।
ਫਾਰਮ ਤਾਂ ਸਾਰਿਆਂ ਦਾ ਹੱਕ ਹੈ ਭਰਨ ਦਾ।
ਇਹਨਾਂ ਦੀਆਂ ਸਿਫਾਰਸ਼ਾਂ ਦੇ ਥਰੂ ਐਮਐਲਏ ਦੇ ਫੋਨ ਆ ਰਹੇ ਆ ਕਿ ਇਹਨਾਂ ਬੰਦਿਆਂ ਨੂੰ ਚੱਕ ਲਓ, ਨਹੀਂ ਤਾਂ ਇਹ ਜਿੱਤ ਜਾਣਗੇ, ਸਾਡੇ ਬੰਦੇ ਹਾਰ ਜਾਣਗੇ। ਇਹਨਾਂ ਨੂੰ ਪਤਾ ਇਹਨਾਂ ਦੀਆਂ ਵੋਟਾਂ ਤੇ ਇਹਨਾਂ ਨੂੰ ਪੈਣੀਆਂ ਨਹੀਂ ਆ।
ਬਿਲਕੁਲ ਬਿਲਕੁਲ। ਹੁਣ ਕੀ ਕਹਿਣਾ ਚਾਹੁੰਦੇ ਹੋ ਫਿਰ ਤੁਸੀਂ, ਜਿਹੜਾ ਇਹ ਹੋ ਰਿਹਾ ਧੱਕਾ ਹੋ ਰਿਹਾ ਸਰੇਆਮ, ਇਸ ਨੂੰ ਕਿਵੇਂ ਦੇਖਦੇ ਹੋ?
ਕੋਈ ਗੱਲ ਨਹੀਂ, ਧੱਕਾ ਹੋ ਰਿਹਾ, ਕੋਈ ਨਹੀਂ, ਸਹਿ ਲਾਂਗੇ ਜੀ, ਸਹਿ ਰਹੇ ਆ। ਸਾਡੇ ਬੰਦਿਆਂ ਨੂੰ ਚੱਕ ਲਿਆ, ਕੋਈ ਗੱਲ ਨਹੀਂ ਜੀ, ਦੇਖ ਲਾਂਗੇ, ਵਕਤ ਆਏਗਾ, ਸਰਕਾਰਾਂ ਬਦਲਦੀਆਂ ਰਹਿੰਦੀਆਂ, ਟਾਈਮ ਆਏਗਾ, ਕੋਈ ਨਹੀਂ, ਮਿਲਾਂਗੇ ਸਾਰਿਆਂ ਨੂੰ।
ਠੀਕ। ਕੀ ਨਾਮ ਹੈ ਭਾਜੀ?
ਮੇਰਾ ਸੰਨੀ ਗਿੱਲਾ ਜੀ, ਮੈਂ ਯੂਥ ਕਾਂਗਰਸ ਪਟਿਆਲਾ 2 ਦਾ ਵਾਈਸ ਪ੍ਰਧਾਨ ਹਾਂ। ਸਾਡੀ ਪਾਰਟੀ ਨੇ ਸਾਨੂੰ ਸਾਡੇ ਜਿਹੜੇ ਮੋਤਬਰ ਬੰਦੇ ਨੂੰ ਟਿਕਟਾਂ ਦਿੱਤੀਆਂ, ਅਲਾਉਂਸ ਕੀਤੀਆਂ, ਪਾਰਟੀ ਨੇ ਉਹਨਾਂ ਨੂੰ ਟਿਕਟਾਂ ਦੇ ਕੇ ਫਾਰਮ ਜਮ੍ਹਾਂ ਕਰਾਉਣ ਗਏ ਤੇ ਫਾਰਮ ਜਮ੍ਹਾਂ ਕਰਾ ਦਿੱਤੇ ਜਾ ਰਹੇ। ਸਾਡੇ ਤੇ ਦੋ ਬੰਦੇ, ਤਿੰਨ ਬੰਦੇ ਫਾਰਮ ਜਮ੍ਹਾਂ ਕਰਾਉਣ ਗਏ ਤੇ ਮਿਨੀ ਸੈਕਟਰੀਏਟ 'ਚ ਉਹਨਾਂ ਨੂੰ ਅੰਦਰੋਂ ਹੀ ਚੱਕ ਲਿਆ ਤੇ ਸਾਨੂੰ ਹੁਣ ਤੱਕ ਇਹ ਨਹੀਂ ਪਤਾ ਕਿਹੜੇ ਥਾਣੇ ਨੇ ਚੱਕਿਆ, ਕਿਹੜੀ ਪੁਲਿਸ ਨੇ ਚੱਕਿਆ, ਨਾ ਦੱਸ ਕੇ ਚੱਕਿਆ। ਜੇ ਸਾਨੂੰ ਫੋਨ ਆਏ ਆ ਜੀ ਬੰਦੇ ਦੇ ਜਿਹੜੇ ਨਾਲ ਸੀ ਉਹਨਾਂ ਦੇ।
ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹ ਚੱਕੇ ਗਏ?
ਠੀਕ ਹੈ ਜੀ। ਹੁਣ ਇੱਕ ਚੱਕਿਆ ਕੈਲਾਸ਼ ਪੁਰੋਹਿਤ, ਜਿਹਨੂੰ ਐਮਸੀ ਟਿਕਟ ਮਿਲੀ ਹੈ, ਅਮਨਦੀਪ ਜੀ ਤੇ ਹੈਪੀ ਜੀ, ਇਹਦਾ ਸ਼ਰੇਆਮ ਧੱਕਾ ਕਰ ਰਹੇ ਆ ਜੀ। ਜੇ ਤੁਸੀਂ ਇਲੈਕਸ਼ਨ ਕਰਾਣੇ ਨਹੀਂ ਸੀਗੇ, ਕਰਾਣੇ ਆ ਤਾਂ ਤਰੀਕੇ ਨਾਲ ਕਰੋ, ਨਹੀਂ ਕਰਾਣੇ ਨਾ ਕਰੋ, ਸਿੱਧੇ ਐਮਸੀ ਮੇਅਰ ਲਾ ਦਿਓ ਆਪਣੇ। ਧੱਕਾ ਕਾਹਨੂੰ ਕਰ ਰਹੇ ਹੋ? ਇਹ ਤਾਂ ਨਜਾਇਜ਼ ਕਰ ਰਹੇ ਨਾ ਪਾਰਟੀਆਂ ਨਾਲ। ਇਹ ਤਾਂ ਆਪਣੀ ਪਾਰਟੀ ਦਾ ਜ਼ੋਰ ਦਿਖਾ ਰਹੇ ਨੇ, ਇਹਨਾਂ ਨੂੰ ਆਪਣੀ ਹਾਰ ਦਿਖਾ ਰਹੇ, ਅਸੀਂ ਹਾਰਦੇ ਪਏ ਹਾਂ ਤਾਂ ਹੀ ਇਹ ਧੱਕਾ ਕਰ ਰਹੇ ਨੇ। ਜੇ ਇਹ ਜਿੱਤਣਾ ਹੁੰਦਾ ਤਾਂ ਇਹ ਆ ਸਾਡੇ ਵਰਕਰਾਂ ਨੂੰ, ਸਾਡੇ ਐਮਸੀਆਂ ਨੂੰ ਟਿਕਟਾਂ ਭਰਨ ਦਿੰਦੇ, ਚੁਕਾਉਂਦੇ ਨਾ।
ਬਿਲਕੁਲ ਬਿਲਕੁਲ।
ਪਰ ਇਹ ਧੱਕਾ ਜਿਹੜਾ ਕਰ ਰਹੇ ਆ, ਧੱਕਾ ਜ਼ਿਆਦਾ ਟਾਈਮ ਨਹੀਂ ਰਹਿਣਾ। ਜਿੰਨੀ ਵੀ ਪਬਲਿਕ ਹੈ, ਜਿੰਨੀ ਵੀ ਜਨਤਾ ਹੈ, ਸਭ ਨੂੰ ਪਤਾ ਵੀ ਧੱਕਾ ਹੋ ਰਿਹਾ। ਇਹ ਆਉਣ ਵਾਲੇ ਟਾਈਮ 'ਤੇ ਇਹਨਾਂ ਨੂੰ ਪਤਾ ਲੱਗ ਜਾਏਗਾ ਵੀ ਧੱਕੇ ਦੇ ਨਤੀਜੇ ਇਹਨਾਂ ਨੂੰ ਕੀ ਮਿਲਦਾ।
ਨਹੀਂ, ਹੁਣ ਦੇਖਿਆ ਜਾ ਰਿਹਾ ਜਿਵੇਂ ਹੁਣ ਵੀ ਉੱਥੇ ਧੱਕਾ ਮੁੱਕੀ ਹੋ ਰਹੀ ਹੈ, ਅੰਦਰ ਨਹੀਂ ਜਾਣ ਦੇ ਰਹੇ, ਪਿੱਛੇ ਹੀ ਕਰ ਰਹੀ ਹੈ।
ਉਹ ਤਾਂ ਹੋ ਰਹੀ ਹੈ ਜੀ, ਉਹ ਤਾਂ ਹੋ ਰਹੀ ਹੈ ਜੀ। ਪ੍ਰਸ਼ਾਸਨ ਵੀ ਕੀ ਕਰੇਗਾ ਉੱਥੇ ਜੀ, ਜੇ ਉੱਪਰੋਂ ਸਰਕਾਰ ਵੱਲੋਂ ਡੰਡਾ ਦਿੱਤਾ ਪਿਆ? ਜੇ ਸਰਕਾਰ ਇਸ ਅੰਗੈਲੀ ਹੈਗੀ ਜੀ ਸੀਐਮ ਦੀ।
ਕਿਹਦੀ ਅਣਗਹਿਲੀ ਕਿਹਦੀ ਦੇਖਦੇ ਹੋ ਤੁਸੀਂ ਜਿਵੇਂ ਸਰ?
ਸੀਐਮ ਸਾਹਿਬ ਕਹਿੰਦੇ ਨੇ ਵੀ ਅਸੀਂ ਫੇਅਰ ਇਲੈਕਸ਼ਨ ਕਰਾਵਾਂਗੇ, ਐਮਸੀ ਕਰਾਈਏ, ਐਮਐਲਏ ਕਰਾਈਏ ਜਾਂ ਅਸੀਂ ਸਰਪੰਚੀ ਕਰਾਈਏ। ਤੁਸੀਂ ਆਪ ਦੱਸੋ ਜੀ, ਕਿਹੜਾ ਇਲੈਕਸ਼ਨ ਸਾਫ਼ ਹੋਇਆ? ਐਮਸੀ ਧੱਕਾ ਹੋਇਆ ਜੀ, ਤੁਹਾਡੇ ਸਾਹਮਣੇ ਹੋ ਰਿਹਾ। ਸਰਪੰਚੀ ਧੱਕਾ ਹੋਇਆ ਜੀ, ਤੁਹਾਡੇ ਸਾਹਮਣੇ ਹੋਇਆ। ਇਸ ਤੋਂ ਵੱਧ ਧੱਕਾ ਕੀ ਕਰ ਸਕਦੇ ਆ ਇਹ? ਇਸ ਤੋਂ ਬਾਅਦ ਮਾਰ ਦੇਣਗੇ, ਜਾਨੋਂ ਮਾਰ ਦੋ, ਇਹੀ ਹੋ ਸਕਦਾ ਨਾ।
ਹੁਣ ਤੱਕ ਪਤਾ ਨਹੀਂ ਚੱਲ ਪਾਇਆ ਜੀ ਵੀ ਕਿਹੜੇ ਥਾਣੇ ਲੈ ਕੇ ਗਏ ਉਹਨਾਂ ਨੂੰ,
ਸਾਨੂੰ ਕੁਝ ਨਹੀਂ ਪਤਾ ਜੀ, ਅਸੀਂ ਪਤਾ ਕਰ ਰਹੇ ਵੀ ਸਾਡੇ ਬੰਦੇ ਕਿੱਥੇ ਲੈ ਕੇ ਗਏ ਨੇ, ਕਿੱਥੇ ਨਹੀਂ ਲੈ ਕੇ ਗਏ। ਤੇ ਅਸੀਂ ਦੇਖਾਂਗੇ ਕਿਹੜੇ ਕਿਹੜੇ ਥਾਣੇ, ਸਾਰੇ ਥਾਣੇ ਜਾ ਕੇ ਆਵਾਂਗੇ, ਪਤਾ ਕਰਾਂਗੇ ਕਿੱਥੇ ਚੱਕਿਆ ਉਹਨਾਂ ਨੂੰ।
ਕਿਹੜੇ ਕਿਹੜੇ ਵਾਰਡ ਦੇ ਜੀ ਉਹ?
ਇੱਕ ਤਾਂ ਹੈਗਾ ਜੀ 16 ਨੰਬਰ ਵਾਰਡ ਜੀ, 4 ਨੰਬਰ ਵਾਰਡ ਜੀ, ਇੱਕ ਤ੍ਰਿਪੜੀ ਵਾਰਡ ਹੈ ਜੀ।
ਠੀਕ ਹੈ। ਕੀ ਨਾਮ ਹੈ ਜੀ?
ਜਤਿੰਦਰ ਸ਼ਰਮਾ।
ਕੀ ਹੋਇਆ ਜੀ ਅੱਜ ਜਿਹੜਾ ਤੁਸੀਂ?
ਅਸੀਂ ਹਿਊਮਨ ਸਰਵਿਸ ਸੁਸਾਇਟੀ ਤੋਂ, ਪਟਿਆਲੇ ਤੋਂ। ਆਪਣਾ ਸਾਡਾ ਸੋਸ਼ਲ ਮੀਡੀਆ ਸਾਡਾ ਹੈਗਾ ਸਮਾਜ ਸੇਵਾ ਦਾ ਕੰਮ, ਬਟ ਜੋ ਇਹ ਕੰਮ ਹੋ ਰਹੇ ਨੇ ਅੱਜ ਦੇਖ ਰਹੇ ਨੇ ਅਸੀਂ, ਇਹ ਆਪਣਾ ਪਹਿਲੀ ਵਾਰ ਦੇਖਿਆ ਜ਼ਿੰਦਗੀ 'ਚ ਜਿਹੜਾ ਕੰਮ ਹੋ ਰਿਹਾ। ਇਹ ਤਿੰਨ ਚਾਰ ਤਾਂ ਉਰੇ ਤੇ ਐਮਸੀ ਚੱਕੇ ਗਏ ਨੇ, ਹਾਲੇ ਤਾਂ ਫਾਰਮ ਨਹੀਂ ਭਰੇ। ਠੀਕ ਹੈ ਜੀ, ਫਾਰਮ ਖੋਤੇ ਗਏ।
ਫਾਰਮ ਖੋ ਰਹੇ ਆ ਜੀ, ਖੋ ਖੋ ਕੇ